ਬਾਸਰਕੇ ਪਿੰਡ ਵਿੱਚ ਤੇਜਭਾਨ ਭੱਲਾ ਖੱਤਰੀ ਰਹਿੰਦਾ ਸੀ। ਉਸ ਦੇ ਘਰ ਮਾਤਾ ਸੁਲੱਖਣੀ ਦੀ ਕੁੱਖੋਂ ਗੁਰੂ ਅਮਰਦਾਸ ਜੀ ਦਾ ਜਨਮ ਹੋਇਆ। ਇੱਕ ਵੱਡਾ ਪੁੱਤਰ ਸੀ। ਇਹਨਾਂ ਦੇ ਛੋਟੇ ਤਿੰਨ ਭਰਾ ਹੋਰ ਸਨ। ਉਹ ਖੇਤੀਬਾੜੀ ਦਾ ਕੰਮ ਕਰਦੇ ਸਨ। ਗੁਰੂ ਅਮਰਦਾਸ ਜੀ ਦੇ ਮਾਤਾ-ਪਿਤਾ ਵੈਸ਼ਨੂੰ ਧਰਮੀ ਸਨ। ਚੰਗਾ ਸੁਚੱਜਾ ਜੀਵਨ ਨਿਰਬਾਹ ਹੁੰਦਾ ਸੀ। ਉਹ ਆਪ ਹੀ ਖੇਤੀ ਦੀ ਵਾਹੀ ਤੇ ਦੁਕਾਨਦਾਰੀ ਦੋਵੇਂ ਕਿਰਤਾਂ ਕਰਦੇ ਸਨ। ਧਾਰਮਿਕ ਜੀਵਨ ਦਾ ਅਸਰ ਅਮਰਦਾਸ ਜੀ ਤੇ ਵੀ ਪਿਆ, ਜਿਸ ਦਾ ਸਦਕਾ ਉਹਨਾਂ ਦੇ ਬਚਪਨ ਤੋਂ ਹੀ ਧਾਰਮਿਕ ਖਿਆਲ ਹੋ ਗਏ। ਅਮਰਦਾਸ ਜੀ ਜਦ ਜਵਾਨ ਹੋਏ ਤਾਂ ਪਿਤਾ ਜੀ ਦਾ ਕੰਮਕਾਰ ਸਾਰਾ ਸੰਭਾਲ ਲਿਆ। ਸਮਾਂ ਬੀਤਦਾ ਗਿਆ। ਸ੍ਰੀ ਗੁਰੂ ਅਮਰਦਾਸ ਜੀ ਦਾ ਵਿਆਹ ਦੇਵੀ ਚੰਦ ਬਹਿਲ ਖੱਤਰੀ ਦੀ ਸੁਪੁੱਤਰੀ ਬੀਬੀ ਰਾਮ ਕੌਰ ਨਾਲ ਹੋਇਆ। ਆਪ ਜੀ ਦੇ ਘਰ ਦੋ ਲੜਕੇ ਤੇ ਦੋ ਲੜਕੀਆਂ ਹੋਈਆਂ। ਕੁਝ ਸਮੇਂ ਬਾਅਦ ਅਮਰਦਾਸ ਜੀ ਦੇ ਮਨ ਸੰਕਲਪ ਉੱਠਿਆ ਕੋਈ ਸ਼ੁਭ ਕੰਮ ਕਰਨ ਦਾ, ਜਿਹਦੇ ਨਾਲ ਲੋਕ ਪਰਲੋਕ ਦੋਵੇਂ ਸਵਰ ਜਾਣ। ਜਮਾਂ ਦਾ ਭੈ ਵੀ ਉਤਪੰਨ ਹੋਇਆ। ਪਤਾ ਨਹੀਂ ਕਦੋਂ ਕਾਲ ਦਾ ਨਗਾਰਾ ਆ ਵੱਜਣਾ ਹੈ, ਫਿਰ ਪਛਤਾਣਾ ਪਵੇਗਾ। ਮਨੁੱਖਾ ਦੇਹੀ ਐਵੇਂ ਧੰਦਿਆਂ ਵਿੱਚ ਹੀ ਬਰਬਾਦ ਕਰ ਲਈ। ਇਸ ਵਿਚਾਰ ਨਾਲ ਉਹਨਾਂ ਨੇ ਪੈਦਲ ਤੁਰ ਕੇ ਗੰਗਾ ਤੇ ਇਸ਼ਨਾਨ ਕਰਨ ਹਰ ਸਾਲ ਜਾਣ ਦਾ ਪ੍ਰਣ ਕਰ ਲਿਆ। ਜਾਣ ਲੱਗ ਪਏ। 19 ਵਾਰ ਯਾਤਰਾ ਕਰ ਆਏ। ਹੁਣ 20ਵੇਂ ਸਾਲ ਦੀ 20ਵੀਂ ਯਾਤਰਾ ਤੇ ਜਾ ਰਹੇ ਸਨ। ਰਸਤੇ ਵਿੱਚ ਮਹਿੜਾ ਪਿੰਡ ਅੰਦਰ ਇੱਕ ਪੰਡਤ ਦੁਰਗਾ ਦਾਸ ਦਾ ਘਰ ਸੀ, ਜਿੱਥੇ ਗੰਗਾ ਜਾਣ ਵਾਲੇ ਯਾਤਰੂ ਆਉਂਦੇ ਜਾਂਦੇ ਰੈਣ ਬਸੇਰਾ ਕਰਦੇ ਸਨ। ਅਮਰਦਾਸ ਜੀ ਵੀ ਧੁੱਪ ਤੋਂ ਦੁਪਹਿਰਾ ਕੱਟਣ ਲਈ ਉੱਥੇ ਪਹੁੰਚ ਗਏ। ਕੱਪੜਾ ਤਾਣ ਕੇ ਸੌਂ ਗਏ। ਪੰਡਤ ਬੜਾ ਵਿਦਵਾਨ ਸੀ, ਨਾਲ ਹੀ ਸਮੁੰਦਰਿਕ ਵਿੱਦਿਆ ਦਾ ਚੰਗਾ ਜਾਣੂ ਸੀ, ਜਿਹਦੇ ਨਾਲ ਸਰੀਰ ਦੇ ਚਿੰਨ੍ਹਾਂ ਤੋਂ ਮਨੁੱਖ ਦੇ ਸ਼ੁਭ ਅਸ਼ੁਭ ਦੀ ਵਿਚਾਰ ਦੱਸ ਦਿੰਦਾ ਸੀ। ਉਸ ਦੀ ਨਿਗਾਹ ਗੁਰੂ ਅਮਰਦਾਸ ਜੀ ਦੇ ਚਰਨਾਂ ਤੇ ਪਈ। ਪੰਡਤ ਨੇ ਸੋਚਿਆ, ਇਹ ਰੇਖਾ ਦੱਸਦੀ ਹੈ ਜਾਂ ਤਾਂ ਇਹ ਸ਼੍ਰੀ ਵਿਸ਼ਨੂੰ ਜੀ ਦਾ ਅਵਤਾਰ ਹੈ ਜਾਂ ਚੱਕਰਵਰਤੀ ਰਾਜਾ ਹੈ। ਇਹਨਾਂ ਦੋਵਾਂ ਤੋਂ ਸਿਵਾ ਇਹ ਪਦਮ ਰੇਖਾ ਹੋਰ ਕਿਸੇ ਦੀ ਨਹੀਂ, ਵਿਚਾਰਦਾ ਰਿਹਾ। ਜਦੋਂ ਘੜੀ ਕੁ ਆਰਾਮ ਕਰਕੇ ਗੁਰੂ ਅਮਰਦਾਸ ਜੀ ਉੱਠੇ, ਚੱਲਣ ਦੀ ਤਿਆਰੀ ਕੀਤੀ। ਪੰਡਿਤ ਜੀ ਨੂੰ ਕੁਝ ਦਕਸ਼ਨਾ ਦੇਣ ਲੱਗੇ ਤਾਂ ਪੰਡਤ ਨੇ ਬੜੀ ਨਿਮਰਤਾ ਸਹਿਤ ਬੇਨਤੀ ਕੀਤੀ, ਮੈਂ ਹੁਣ ਨਹੀਂ ਲੈਂਦਾ। ਜਦੋਂ ਤੁਸੀਂ ਆਪਣੇ ਮਰਤਬੇ ਤੇ ਹੋਵੋਗੇ, ਦੇਣ ਦੇ ਸਮਰੱਥ, ਫਿਰ ਲਵਾਂਗਾ। ਹੁਣ ਤੁਸੀਂ ਵਾਅਦਾ ਕਰ ਜਾਓ। ਇੱਥੋਂ ਵਾਅਦਾ ਕਰਕੇ ਤੁਰ ਪਏ। ਅੱਗੇ ਜਾਂਦਿਆਂ ਇੱਕ ਬ੍ਰਹਮਚਾਰੀ ਸਾਥੀ ਮਿਲ ਪਿਆ। ਇਕੱਠੇ ਯਾਤਰਾ ਕਰਕੇ ਵਾਪਸ ਪਿੰਡ ਆਏ। ਬ੍ਰਹਮਚਾਰੀ ਨੂੰ ਵੀ ਆਪਣੇ ਨਾਲ ਲੈ ਆਏ। ਰਾਤੀਂ ਸੌਣ ਲਈ ਉੱਪਰ ਕੋਠੇ ਤੇ ਚਲੇ ਗਏ। ਮੰਜਿਆਂ ਤੇ ਬੈਠਿਆਂ ਪ੍ਰਸੰਗ ਵਿਚਾਰ ਚੱਲ ਰਹੀ ਸੀ। ਗੁਰੂ ਦਾ ਜ਼ਿਕਰ ਆ ਗਿਆ। ਬ੍ਰਹਮਚਾਰੀ ਨੇ ਪੁੱਛਿਆ, ਅਮਰਦਾਸ, ਤੇਰਾ ਗੁਰੂ ਕੌਣ ਹੈ? ਕਿਸ ਤਰ੍ਹਾਂ ਦੀਖਿਆ ਧਾਰਨ ਕੀਤੀ ਹੈ? ਅਮਰਦਾਸ ਜੀ ਨੇ ਕਿਹਾ, ਮੈਨੂੰ ਅਜੇ ਕੋਈ ਗੁਰੂ ਪ੍ਰਾਪਤ ਨਹੀਂ ਹੋਇਆ। ਮਨ ਵਿੱਚ ਅਭਿਲਾਖਾ ਬੜੀ ਹੈ। ਇਹ ਗੱਲ ਸੁਣ ਕੇ ਬ੍ਰਹਮਚਾਰੀ ਨੂੰ ਬੜਾ ਦੁੱਖ ਹੋਇਆ। ਤੁਸੀਂ ਬ੍ਰਿਧ ਹੋ, ਅਜੇ ਤੱਕ ਗੁਰੂ ਵਾਲੇ ਨਹੀਂ ਬਣੇ, ਬੜਾ ਖੋਟਾ ਕਰਮ ਹੈ। ਕਹਿ ਕੇ ਗੁੱਸੇ ਵਿੱਚ ਉੱਠ ਕੇ ਉਸੇ ਵੇਲੇ ਬ੍ਰਹਮਚਾਰੀ ਚਲਾ ਗਿਆ। ਅਮਰਦਾਸ ਜੀ ਨੇ ਬੜਾ ਪਸ਼ਚਾਤਾਪ ਕੀਤਾ। ਸਾਰੀ ਰਾਤ ਸੋਚਾਂ ਵਿੱਚ ਡੁੱਬੇ ਰਹੇ। ਮੈਂ ਨਿਗੁਰਾ ਹਾਂ, ਨੀਂਦ ਨਾ ਆਈ, ਅੰਮ੍ਰਿਤ ਵੇਲਾ ਹੋ ਗਿਆ। ਹੋਏ ਵਿਚੋਲਾ ਆਣ ਮਿਲਾਵੇ। ਛੋਟੇ ਭਰਾ ਦੇ ਘਰੋਂ ਇੱਕ ਮਿੱਠੀ ਤੇ ਸੁਰੀਲੀ ਆਵਾਜ਼ ਕੰਨਾਂ ਵਿੱਚ ਪਈ। ਸੁਰਤ ਉੱਧਰ ਖਿੱਚੀ ਗਈ। ਇਹ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪੁੱਤਰੀ ਬੀਬੀ ਅਮਰੋ, ਜੋ ਅਮਰਦਾਸ ਜੀ ਦੇ ਛੋਟੇ ਭਰਾ ਦੇ ਪੁੱਤਰ ਤੇਜਭਾਨ ਦੇ ਪੋਤਰੇ ਨਾਲ ਵਿਆਹੀ ਹੋਈ ਸੀ, ਆਪਣੇ ਨਿਤਨੇਮ ਅਨੁਸਾਰ ਤਾਰਿਆਂ ਦੀ ਛਾਵੇਂ ਇਸ਼ਨਾਨ ਕਰਕੇ ਦੁੱਧ ਰਿੜਕਦੀ ਹੋਈ ਬਾਣੀ ਪੜ੍ਹ ਰਹੀ ਸੀ। ਸੁਣਦੇ ਰਹੇ ਕਿਤਨਾ ਚਿਰ ਧੁਰ ਕੀ ਆਈ ਬਾਣੀ ਨੂੰ। ਫਿਰ ਉੱਠ ਕੇ ਉੱਧਰ ਘਰ ਬੱਚੀ ਦੇ ਕੋਲ ਚਲੇ ਗਏ। ਮਨ ਦੀ ਵੇਦਨਾ ਦੱਸਦਿਆਂ ਹੋਇਆਂ ਪੁੱਛ ਕੀਤੀ, ਇਹ ਸ਼ਬਦ ਕਿਸ ਦਾ ਹੈ, ਤੂੰ ਕਿੱਥੋਂ ਲਿਆ ਹੈ?
ਇਸ ਦੇ ਰਚਨਹਾਰਾ ਹੁਣ ਹੈ ਕਿ ਨਹੀਂ, ਜਿਸ ਨੇ ਇਹ ਸ਼ੁਭ ਬਾਣੀ ਗਾਈ ਹੈ, ਜਿਸ ਨੂੰ ਸੁਣ ਕੇ ਮੇਰਾ ਰੋਮ-ਰੋਮ ਠਰ ਗਿਆ ਹੈ। ਬੀਬੀ ਅਮਰੋ ਨੇ ਸਾਰੀ ਵਾਰਤਾ ਖੋਲ੍ਹ ਸੁਣਾਈ। ਸ਼ਬਦ ਪੂਰੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੈ। ਉਹ ਆਪ ਬੈਕੁੰਠ ਧਾਮ ਚਲੇ ਗਏ ਹਨ। ਆਪਣੀ ਥਾਂ ਤੇ ਨਿੱਜ ਜੋਤ ਦੇ ਕੇ ਮੇਰੇ ਪਿਤਾ ਜੀ ਨੂੰ ਬਿਠਾ ਗਏ ਹਨ। ਮੈਂ ਉਹਨਾਂ ਤੋਂ ਕੰਠ ਕੀਤੀ ਹੈ। ਗੁਰੂ ਅਮਰਦਾਸ ਜੀ ਕਹਿਣ ਲੱਗੇ, ਪੁੱਤਰੀ, ਫਿਰ ਮੇਰੇ ਤੇ ਉਪਕਾਰ ਕਰ, ਮੈਨੂੰ ਉਹਨਾਂ ਕੋਲ ਲੈ ਚੱਲ। ਬੀਬੀ ਅਮਰੋ ਕਹਿਣ ਲੱਗੀ, ਪਿਤਾ ਜੀਓ, ਮੈਨੂੰ ਜਾਣ ਤੋਂ ਇਨਕਾਰ ਨਹੀਂ, ਪਰ ਇੱਕ ਗੱਲ ਹੈ, ਮੈਂ ਬਿਨਾਂ ਬੁਲਾਇਆਂ ਕਦੇ ਗਈ ਨਹੀਂ, ਬਿਨਾਂ ਵਿਦਾ ਕੀਤੇ ਤੋਂ ਕਦੇ ਆਈ ਨਹੀਂ, ਉਹਨਾਂ ਦੀ ਰਜ਼ਾ ਵਿੱਚ ਰਹਿੰਦੀ ਹਾਂ। ਅਮਰਦਾਸ ਜੀ ਕਹਿਣ ਲੱਗੇ, ਉਹ ਅੰਤਰਯਾਮੀ ਹਨ, ਮੇਰੇ ਪ੍ਰੇਮ ਨੂੰ ਸਮਝ ਜਾਣਗੇ, ਕੁਛ ਨਹੀਂ ਕਹਿਣਗੇ। ਇਸ ਤਰ੍ਹਾਂ ਬੱਚੀ ਨੂੰ ਨਾਲ ਲੈ ਕੇ ਤੁਰ ਪਏ। ਜਦੋਂ ਖਡੂਰ ਸਾਹਿਬ ਪੁੱਜ ਗਏ ਤਾਂ ਬੀਬੀ ਅਮਰੋ ਨੇ ਆਖਿਆ, ਪਿਤਾ ਜੀ, ਤੁਸੀਂ ਇੱਥੇ ਠਹਿਰੋ, ਮੈਂ ਮੱਥਾ ਟੇਕ ਕੇ ਆਗਿਆ ਲੈ ਆਵਾਂ, ਫਿਰ ਤੁਹਾਨੂੰ ਲੈ ਚੱਲਾਂਗੀ। ਬੀਬੀ ਇਕੱਲੀ ਚਲੀ ਗਈ, ਜਾ ਕੇ ਪਿਤਾ ਜੀ ਨੂੰ ਮਿਲੀ। ਪਿਤਾ ਨੇ ਆਖਿਆ, ਪੁੱਤਰੀ, ਤੈਨੂੰ ਬੁਲਾਇਆ ਨਹੀਂ, ਕਿਸ ਕੰਮ ਆਈ ਹੈ? ਬੀਬੀ ਅਮਰੋ ਨੇ ਪਿਤਾ ਜੀ ਨੂੰ ਸਾਰੀ ਗੱਲ ਸੁਣਾਈ ਤੇ ਉਹਨਾਂ ਤੋਂ ਆਗਿਆ ਲੈ ਕੇ ਗੁਰੂ ਅਮਰਦਾਸ ਜੀ ਨੂੰ ਨਾਲ ਲੈ ਆਈ, ਮਿਲਾਪ ਕਰਾਇਆ। ਅਮਰਦਾਸ ਜੀ ਨੇ ਦਰਸ਼ਨ ਕੀਤੇ, ਠੰਡ ਪੈ ਗਈ। ਇੱਕ ਪੰਗਤ ਵਿੱਚ ਬਹਿ ਕੇ ਗੁਰੂ ਜੀ ਨਾਲ ਪ੍ਰਸ਼ਾਦ ਛਕਿਆ। ਇੱਛਾ ਹੋਈ ਕਿ ਸਤਿਗੁਰੂ ਜੀ ਮੈਨੂੰ ਸੀਤ ਪ੍ਰਸ਼ਾਦ ਬਖਸ਼ ਦੇਣ ਤਾਂ ਛਕ ਲਵਾਂ। ਮਹਾਰਾਜ ਅੰਤਰਜਾਮੀ ਸਨ, ਦਿਲ ਦੀ ਗੱਲ ਸਮਝ ਗਏ। ਲਾਂਗਰੀ ਨੂੰ ਕਿਹਾ, ਇਹ ਮੇਰੀ ਥਾਲੀ ਇਸ ਨਵੇਂ ਆਏ ਪੁਰਖ ਨੂੰ ਦੇ ਦੇ। ਇਸ ਤਰ੍ਹਾਂ ਅਮਰਦਾਸ ਜੀ ਨੇ ਸੀਤ ਪ੍ਰਸ਼ਾਦ ਛਕਿਆ, ਕਪਾਟ ਖੁੱਲ੍ਹ ਗਏ। ਕੁਝ ਦਿਨ ਗੁਜ਼ਰ ਗਏ। ਖਡੂਰ ਸਾਹਿਬ ਵਿੱਚ ਆਇਆਂ ਮਨ ਵਿੱਚ ਇੱਛਾ ਹੋਈ, ਗੁਰੂ ਕੇ ਦਰਬਾਰ ਵਿੱਚ ਰਹਿ ਕੇ ਸੇਵਾ ਕਰਨੀ ਚਾਹੀਦੀ ਹੈ। ਗੁਰੂ ਜਦੋਂ ਬੇਪਰਵਾਹ ਹੈ, ਜਿਸ ਦੇ ਮਨ ਵਿੱਚ ਕੋਈ ਚਾਅ ਹੀ ਨਹੀਂ, ਤਾਂ ਸੇਵਕ ਨੂੰ ਆਪਣਾ ਧਰਮ ਪਛਾਣ ਕੇ ਸੇਵਾ ਕਰਨੀ ਚਾਹੀਦੀ ਹੈ, ਪ੍ਰੇਮ ਅਤੇ ਸ਼ਰਧਾ ਨਾਲ। ਮਿਲ ਸਤ ਸੰਗ ਕਰਨ ਜੋ ਸੇਵਾ, ਅਧਿਕ ਤਪਨ ਫਲ ਹੋਏ ਮਹਾਨ। ਮੈਂ ਪਾਣੀ ਢੋਣ ਦੀ ਸੇਵਾ ਵਿੱਚ ਲੱਗ ਜਾਵਾਂ, ਨਾਲੇ ਲੰਗਰ ਵਿੱਚ ਪਾਣੀ ਦਿਆਂ, ਨਾਲੇ ਮਹਾਰਾਜ ਨੂੰ ਰੋਜ਼ ਇਸ਼ਨਾਨ ਕਰਾਵਾਂ। ਮਨ ਦੇ ਇਸ ਫੈਸਲੇ ਅਨੁਸਾਰ ਸੇਵਾ ਸ਼ੁਰੂ ਕਰ ਦਿੱਤੀ। ਸਾਰੇ ਸੇਵਾ ਕਰਨ ਵਾਲੇ ਸਿੱਖਾਂ ਕੋਲ ਬੇਨਤੀ ਕੀਤੀ, ਜਲ ਦੀ ਸੇਵਾ ਕਰਨ ਦਾ ਮੈਨੂੰ ਦਾਨ ਦਿਓ। ਆਗਿਆ ਮਿਲ ਗਈ, ਸੇਵਾ ਵਿੱਚ ਜੁਟ ਗਏ। ਗੁਰੂ ਮਹਾਰਾਜ ਦੇ ਜਾਗਣ ਤੋਂ ਪਹਿਲਾਂ ਆਪ ਇਸ਼ਨਾਨ ਕਰਕੇ ਗੁਰੂ ਜੀ ਦੇ ਇਸ਼ਨਾਨ ਲਈ ਜਲ ਭਰ ਕੇ ਲਿਆ ਰੱਖਣਾ, ਇਸ਼ਨਾਨ ਕਰਵਾਉਣਾ, ਫਿਰ ਬਸਤਰ ਧੋਣੇ, ਸੁੱਕਣੇ ਪਾਣੇ, ਫਿਰ ਇਕਾਂਤ ਵਿੱਚ ਬੈਠ ਕੇ ਸਤਿਗੁਰੂ ਦੀ ਮੂਰਤੀ ਹਿਰਦੇ ਵਿੱਚ ਵਸਾ ਕੇ ਸਿਮਰਨ ਕਰਨਾ। ਕਿਸੇ ਨਾਲ ਗੱਲ ਨਹੀਂ ਕਰਨੀ, ਹੋਰ ਕੋਈ ਮਨੋਰਥ ਨਹੀਂ, ਨਿਸ਼ਕਾਮ ਸੇਵਾ ਤੇ ਸਿਮਰਨ ਦੀ ਧੁਨ ਵਿੱਚ ਅੱਠੇ ਪਹਿਰ ਮਸਤ ਰਹਿੰਦੇ ਸਨ। ਆਪਣੀ ਕੁਲ ਦਾ ਘਰ-ਬਾਰ ਤਿਆਗ ਕੇ ਜਿਉਂ ਆਏ ਗੁਰੂ ਚਰਨਾਂ ਵਿੱਚ, ਫਿਰ ਜਾ ਕੇ ਸੰਭਾਲ ਨਹੀਂ ਕੀਤੀ। ਲੋਕ ਹਾਸਿਆ ਕਰਨ, ਬੁੱਢੇ ਵਾਰੇ ਇਸ ਨੇ ਕੀ ਚਾਲ ਫੜ ਲਈ ਹੈ, ਨਾ ਤਨ ਦੀ ਹੋਸ਼, ਨਾ ਕੱਪੜੇ ਦੀ, ਨਾ ਰੋਟੀ ਦੀ। ਜਦੋਂ ਇੱਕ ਸਾਲ ਲੰਘ ਜਾਏ ਤਾਂ ਗੁਰੂ ਮਹਾਰਾਜ ਸਰੋਪਾ ਦੇ ਦੇਣ, ਉਹ ਪੱਕਾ ਕਰਕੇ ਸਿਰ ਤੇ ਬੰਨ੍ਹ ਲੈਣਾ, ਲਾਹੁਣਾ ਨਹੀਂ। ਲੋਕ ਕਹਿਣ, ਇਹ ਨਲਾਇਕ ਬੁੱਢਾ ਘਰਦਿਆਂ ਨਾਲ ਗੁੱਸੇ ਹੋ ਕੇ ਇੱਥੇ ਆ ਟਿਕਿਆ ਹੈ। ਕਈ ਲੋਕ ਮੇਲੇ ਤੇ ਆਉਂਦੇ ਪੁੱਛਦੇ, ਕਹਿੰਦੇ, ਘਰ ਆਪਣੇ ਚੱਲ। ਅਮਰਦਾਸ ਜੀ ਉੱਤਰ ਦਿੰਦੇ, ਮੇਰਾ ਕੋਈ ਘਰ ਨਹੀਂ। ਜੇ ਉਹ ਕਹਿੰਦੇ, ਸੰਬੰਧੀਆਂ ਨੂੰ ਮਿਲ ਕੇ ਆ ਜਾਵੀਂ, ਕੁਟੁੰਬ ਕਬੀਲਾ ਹੈ ਤੇਰਾ, ਇੱਥੇ ਬੈਠਾ ਦੁੱਖ ਸਹੀ ਜਾਂਦਾ ਏਂ, ਘਰ ਜਾ ਕੇ ਆਰਾਮ ਦੇ ਦਿਨ ਕੱਟ, ਚੰਗਾ ਖਾ, ਸੋਹਣੇ ਕੱਪੜੇ ਪਾ, ਬਿਰਾਦਰੀ ਵਿੱਚ ਇੱਜ਼ਤ ਨਾਲ ਰਹਿ। ਉਹ ਜਵਾਬ ਦਿੰਦਾ, ਮੇਰਾ ਹੈ ਹੀ ਕੋਈ ਨਹੀਂ, ਨਾ ਮੈਂ ਕਿਸੇ ਦਾ ਹਾਂ। ਜਿਸ ਤਰ੍ਹਾਂ ਨਦੀ ਦੇ ਪ੍ਰਵਾਹ ਵਿੱਚ ਕੱਖ ਕਾਨ ਤੀਲੇ ਇਕੱਠੇ ਹੋ ਕੇ ਮਿਲ ਜਾਂਦੇ ਹਨ, ਇਸੇ ਤਰ੍ਹਾਂ ਸਭ ਦੇ ਨਾਲ ਮੇਲ ਹੈ। ਬੇੜੀ ਦੇ ਇਕੱਠ ਵਾਂਗੂ ਹੈ, ਜਦੋਂ ਪਾਰ ਉਤਰੇ ਸਭ ਆਪਣਾ ਆਪਣਾ ਰਾਹ ਫੜ ਜਾਂਦੇ ਹਨ। ਪ੍ਰਾਹੁਣਾ ਆਉਂਦਾ ਹੈ, ਰਾਤ ਬਿਸਰਾਮ ਕਰਕੇ ਸਵੇਰੇ ਰਾਹ ਫੜ ਜਾਂਦਾ ਹੈ।
ਹਰ ਸਾਲ ਗੁਰੂ ਅੰਗਦ ਦੇਵ ਜੀ 1.5 ਗਜ ਦਾ ਰੁਮਾਲ ਦਿੰਦੇ, ਉਹ ਪੱਕਾ ਕਰਕੇ ਸਿਰ ਤੇ ਬੰਨ੍ਹ ਲੈਂਦੇ। ਗੁਰੂ ਜੀ ਉਹਨਾਂ ਦਾ ਸਤਿਕਾਰ ਰੱਖਦੇ, ਸਿਰੋਂ ਉਤਾਰਦੇ ਨਹੀਂ। ਸਤਿਗੁਰਾਂ ਦੀ ਸੇਵਾ ਵਿੱਚ ਦਿਨ ਰਾਤ ਇੱਕ ਰੱਖਣਾ, ਕੋਈ ਥਕੇਵਾਂ ਨਹੀਂ, ਕੋਈ ਦੁੱਖ ਨਹੀਂ। ਗੁਰੂ ਅਮਰਦਾਸ ਜੀ ਦੀ ਬੁਢਾਪੇ ਵਿੱਚ ਅਣਥੱਕ ਸੇਵਾ ਦਾ ਜ਼ਿਕਰ ਕਰਨਾ ਕਥਨ ਤੋਂ ਪਰੇ ਹੈ। ਧੰਨ ਗੁਰੂ ਹੈ, ਧੰਨ ਸਿੱਖੀ ਹੈ। ਇੱਕ ਵੇਰਾਂ ਕਾਲੀਆਂ ਘਟਾਂ ਚੜ੍ਹੀਆਂ, ਸਾਰੇ ਹਨੇਰਾ ਪਸਰ ਗਿਆ। ਕਿਨ-ਮਿਨ ਬੂੰਦਾ ਬਾਂਦੀ ਹੋ ਰਹੀ ਸੀ, ਜਿਸ ਨਾਲ ਸਾਰੇ ਚਿੱਕੜ ਹੋ ਗਿਆ। ਬਿਰਧ ਅਵਸਥਾ ਬਾਬਾ ਅਮਰਦਾਸ ਜੀ ਆਪਣੇ ਨੇਮ ਅਨੁਸਾਰ ਬਿਆਸਾਂ ਤੋਂ ਜਲ ਦੀ ਗਾਗਰ ਭਰ ਕੇ ਤੁਰ ਪਏ। ਲੋਕ ਪਾਲੇ ਤੋਂ ਬਚਣ ਲਈ ਅੱਗ ਬਾਲ ਕੇ ਸੇਕਦੇ ਹਨ, ਰਜਾਈਆਂ ਵਿੱਚ ਨਿੱਘੇ ਹੋਏ ਬੈਠੇ ਹਨ। ਬਾਰਿਸ਼ ਤੇ ਹਵਾ ਦੇ ਕਾਰਨ ਅੱਤ ਦੀ ਸਰਦੀ ਹੈ, ਹੱਥ ਪੈਰ ਸੁੰਨ ਹੁੰਦੇ ਨੇ। ਐਸੇ ਸਮੇਂ ਵਿੱਚ ਮੋਢੇ ਤੇ ਗਾਗਰ ਪਾਣੀ ਦੀ ਚੁੱਕੀ ਰੱਬ ਦਾ ਆਸ਼ਿਕ ਹਨੇਰੇ ਵਿੱਚ ਤੁਰਿਆ ਆ ਰਿਹਾ ਹੈ। ਚਿੱਕੜ ਦੇ ਕਾਰਨ ਜਮਾ-ਜਮਾ ਕੇ ਪੈਰ ਧਰਦਾ ਹੈ, ਤਿਲਕ ਨਾ ਜਾਏ, ਡਿੱਗ ਪਿਆ ਤੇ ਸੇਵਾ ਤੋਂ ਵਾਂਝਿਆ ਰਹਿ ਜਾਵਾਂਗਾ। ਪਿੰਡ ਖਡੂਰ ਦੇ ਨੇੜੇ ਪੁੱਜ ਗਏ, ਬਾਰਿਸ਼ ਤੇਜ਼ ਹੋ ਗਈ। ਰਸਤੇ ਵਿੱਚ ਜੁਲਾਹੀ ਦੀ ਖੱਡੀ ਦੇ ਕਿੱਲੇ ਨਾਲ ਪੈਰ ਅੜਿਆ, ਡਿੱਗ ਪਏ ਖੱਡੀ ਵਿੱਚ, ਪਰ ਗਾਗਰ ਸੰਭਾਲ ਲਈ, ਪਾਣੀ ਨਹੀਂ ਡੁੱਲ੍ਹਣ ਦਿੱਤਾ। ਖੜਾਕਾ ਸੁਣ ਕੇ ਜੁਲਾਹੇ ਅੰਦਰੋਂ ਆਵਾਜ਼ ਦਿੱਤੀ, ਕੌਣ ਹੈ? ਉੱਤਰ ਮਿਲਿਆ, ਮੈਂ ਸਤਿਗੁਰਾਂ ਦਾ ਦਾਸ ਅਮਰਦਾਸ ਜਲ ਲੈ ਕੇ ਆਇਆ ਹਾਂ। ਅੱਗੋਂ ਫਿਰ ਜੁਲਾਹੇ ਨੇ ਬੋਲਿਆ, ਕੌਣ ਅਮਰਦਾਸ ਇੰਨੀਆਂ ਕਾਲੀਆਂ ਘਟਾਵਾਂ ਵਿੱਚ? ਜੁਲਾਹੀ ਕੋਲੋਂ ਕਹਿਣ ਲੱਗੀ, ਹੋਣਾ ਹੈ ਇਸ ਵੇਲੇ ਅਮਰੂ ਨਿਥਾਵਾ, ਜਿਸ ਨੂੰ ਨਾ ਦਿਨੇ ਆਰਾਮ ਹੈ ਨਾ ਰਾਤੀਂ, ਕੁੜਮਾਂ ਦੇ ਬੂਹੇ ਤੇ ਬੈਠਾ ਪਾਣੀ ਢੋਂਦਾ ਤੇ ਪੇਟ ਭਰਦਾ ਹੈ, ਹੋਰ ਇਸ ਵੇਲੇ ਕਿਸਨੇ ਆਉਣਾ ਹੈ? ਇਤਨੇ ਨੂੰ ਅਮਰਦਾਸ ਜੀ ਉੱਠ ਬੈਠੇ, ਖੱਡੀ ਦੇ ਟੋਏ ਵਿੱਚੋਂ ਬਾਹਰ ਨਿਕਲੇ। ਜੁਲਾਹੀ ਦੀ ਗੱਲਬਾਤ ਕੰਨਾਂ ਵਿੱਚ ਪਈ, ਸੁਣ ਕੇ ਕਹਿਣ ਲੱਗੇ, ਕਮਲੀਏ ਜੁਲਾਹੀਏ, ਹੁਣ ਤੇ ਮੈਂ ਥਾਂ ਵਾਲਾ ਹਾਂ। ਜਿਸ ਨੂੰ ਦੀਨ ਦੁਨੀਆ ਦੇ ਮਾਲਕ ਨੇ ਆਪਣੀ ਚਰਨੀਂ ਲਾ ਲਿਆ ਹੋਵੇ, ਉਸ ਨੂੰ ਲੋਕ ਪਰਲੋਕ ਦਾ ਸਹਾਰਾ ਮਿਲ ਚੁੱਕਾ ਹੋਵੇ, ਉਹ ਨਿਥਾਵਾਂ ਕਿਸ ਤਰ੍ਹਾਂ ਹੋ ਸਕਦਾ ਹੈ? ਗਾਗਰ ਚੁੱਕ ਕੇ ਚਲੇ ਗਏ, ਜਾ ਕੇ ਗੁਰੂ ਮਹਾਰਾਜ ਨੂੰ ਇਸ਼ਨਾਨ ਕਰਵਾਇਆ। ਦਿਨ ਚੜ੍ਹੇ ਦਰਬਾਰ ਵਿੱਚ ਮਹਾਰਾਜ ਨੇ ਅਮਰਦਾਸ ਜੀ ਨੂੰ ਰਸਤੇ ਦਾ ਸਾਰਾ ਹਾਲ ਡਿੱਗਣ ਦਾ ਪੁੱਛਿਆ। ਹੱਥ ਜੋੜ ਕੇ ਕਿਹਾ, ਮਹਾਰਾਜ ਆਪ ਅੰਤਰਯਾਮੀ ਸਭ ਜਾਣਦੇ ਹੋ। ਉਧਰੋਂ ਜੁਲਾਹਾ ਜੁਲਾਹੀ ਨੂੰ ਲੈ ਕੇ ਆ ਗਿਆ, ਜੋ ਕਮਲੀ ਹੋ ਗਈ ਸੀ, ਕੱਪੜੇ ਪਾੜਦੀ ਸੀ, ਗਾਲ੍ਹਾਂ ਕੱਢਦੀ ਸੀ। ਜਦੋਂ ਲਿਆ ਕੇ ਮਹਾਰਾਜ ਦੇ ਚਰਨਾਂ ਤੇ ਮੱਥਾ ਟਿਕਾਇਆ, ਦਰਸ਼ਨ ਕਰਵਾਏ ਗੁਰੂ ਅੰਗਦ ਸਾਹਿਬ ਜੀ ਦੇ, ਤਾਂ ਝੱਟ ਰਾਜੀ ਹੋ ਗਈ, ਹੋਸ਼ ਹਵਾਸ ਕਾਇਮ ਹੋ ਗਏ। ਹੱਥ ਜੋੜ ਕੇ ਆਪਣੀ ਭੁੱਲ ਦੀ ਖਿਮਾ ਮੰਗੀ। ਮਹਾਰਾਜ ਕਹਿਣ ਲੱਗੇ, ਸੱਚ ਦੱਸੀਂ, ਰਾਤੀਂ ਕਿਸ ਤਰ੍ਹਾਂ ਗੱਲਬਾਤ ਹੋਈ ਹੈ? ਝੂਠ ਬੋਲਿਆ ਤਾਂ ਦੁੱਖ ਪਾਓਗੇ। ਜੁਲਾਹੇ ਜੁਲਾਹੀ ਨੇ ਸਾਰੀ ਘਟਨਾ ਜਿਵੇਂ ਹੋਈ ਸੱਚ-ਸੱਚ ਦੱਸ ਦਿੱਤੀ। ਸਤਿਗੁਰਾਂ ਕਿਹਾ, ਤੁਸਾਂ ਅਮਰਦਾਸ ਨਿਥਾਵਾ ਕਹਿ ਕੇ ਉਸ ਦਾ ਤਿਰਸਕਾਰ ਕੀਤਾ ਹੈ। ਅਮਰਦਾਸ ਨਿਥਾਵਿਆਂ ਦੀ ਥਾਂ ਹੈ, ਨਿਓਟਿਆਂ ਦੀ ਓਟ ਹੈ, ਨਿਆਸਰਿਆਂ ਦਾ ਆਸਰਾ ਹੈ, ਨਿਧਿਰਿਆਂ ਦੀ ਧਿਰ ਹੈ, ਨਿਪੱਤਿਆਂ ਦੀ ਪੱਤ ਹੈ, ਨਿਤਾਣਿਆਂ ਦਾ ਤਾਣ ਹੈ, ਨਿਮਾਣਿਆਂ ਦਾ ਮਾਣ ਹੈ, ਨਿਗੱਤਿਆਂ ਦੀ ਗਤ ਹੈ। ਗਈ ਬਹੋੜ ਬੰਦੀ ਛੋੜ, ਭਾਵ ਗਈ ਹੋਈ ਨੂੰ ਫੇਰ ਮੋੜ ਲੈਣ ਵਾਲਾ, ਬੱਧੇ ਹੋਏ ਨਰਾਂ ਨੂੰ ਛੁਡਾ ਲੈਣ ਵਾਲਾ, ਘੜਨੇ ਤੇ ਭੰਨਣੇ ਦੀ ਜਿਸ ਵਿੱਚ ਸ਼ਕਤੀ ਹੈ, ਸਭ ਪੀਰਾਂ ਦੇ ਪੀਰ ਸਰਬ ਕਲਾ ਸਮਰੱਥ ਅਮਰਦਾਸ ਜੀ ਹਨ। ਇਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਨੇ ਬਖਸ਼ਿਸ਼ਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ। ਆਖਿਆ, ਤੁਸੀਂ ਧੰਨ ਹੋ, ਧੰਨ ਹੋ। ਸਤਿਗੁਰਾਂ ਨੇ ਆਪਣਾ ਰੂਪ ਦਰਸਾ ਕੇ ਜਲ ਮੰਗਵਾਇਆ, ਨਵੀਨ ਬਸਤਰ ਮੰਗਵਾ ਲਏ। ਫਿਰ ਸੁੰਦਰ ਜਲ ਇਸ਼ਨਾਨ ਕਰਾਇਆ, ਬਸਤਰ ਨਵੀਨ ਸਰਬ ਪਹਿਰਾਇਆ। ਮੈਂ ਆਪਣੇ ਅਸਥਾਨ ਬਿਠਾਵੋ, ਗੁਰਤਾ ਗਾਦੀ ਤੇ ਹਰਖਾਵੋ। ਸਭ ਸੰਗਤ ਕੋ ਦਿਓ ਸੁਨਾਏ, ਇਹ ਮੇਰੋ ਅਬ ਰੂਪ ਸੁਹਾਏ।
ਇਹ ਕਹਿ ਕੇ ਪੁੱਛਿਆ, ਪੁਰਖਾ, ਤੇਰੇ ਘਰ ਸੰਤਾਨ ਕੀ ਹੈ? ਅਮਰਦਾਸ ਨੇ ਆਖਿਆ, ਸਤਿਗੁਰੂ, ਦੋ ਪੁੱਤਰ ਹਨ, ਮੋਹਨੀ ਤੇ ਮੋਹਰੀ ਜੀ, ਦੋ ਕੰਨਿਆ ਹਨ, ਭਾਨੀ ਤੇ ਦਾਨੀ, ਸਭ ਆਪ ਜੀ ਦੀ ਕਿਰਪਾ ਹੈ। ਗੁਰੂ ਨੇ ਆਖਿਆ, ਪੁਰਖਾ, ਤੇਰੇ ਭਲੇ ਹਿੱਤ ਕਹਿੰਦੇ ਹਾਂ, ਹੁਣ ਤੂੰ ਖਡੂਰ ਵਿੱਚ ਵਸਣਾ ਛੱਡ ਕੇ ਕਿਸੇ ਹੋਰ ਥਾਂ ਤੇ ਜਾ ਕੇ ਵਸਣ ਦਾ ਉਪਰਾਲਾ ਕਰ। ਮੈਨੂੰ ਗੁਰੂ ਨਾਨਕ ਦੇਵ ਜੀ ਨੇ ਗੁਰਿਆਈ ਦਿੱਤੀ ਸੀ ਤਾਂ ਹੁਕਮ ਕੀਤਾ ਕਿ ਤੂੰ ਹੁਣ ਕਰਤਾਰਪੁਰ ਤਿਆਗ ਦੇ। ਉਦੋਂ ਤੋਂ ਮੈਂ ਇੱਥੇ ਖਡੂਰ ਵਿੱਚ ਆਇਆ ਹਾਂ। ਕਰਤਾਰਪੁਰ ਵਿੱਚ ਪਿਤਾ ਜੀ ਦੇ ਸਥਾਨ ਤੇ ਬਾਬਾ ਸ਼੍ਰੀ ਚੰਦ ਤੇ ਲਖਮੀ ਦਾਸ ਜੀ ਵਸਦੇ ਰਹੇ। ਇਸੇ ਤਰ੍ਹਾਂ ਤੁਸੀਂ ਹੋਰ ਥਾਂ ਬਣਾ ਕੇ ਉੱਥੇ ਜਾ ਕੇ ਵਸੋ, ਸਾਰੇ ਸੁੱਖ ਪ੍ਰਾਪਤ ਹੋਣਗੇ। ਇੱਥੇ ਦਾਸੂ ਤੇ ਦਾਤੂ ਜੀ ਆਪਣੇ ਘਰ ਰਹਿਣਗੇ। ਇੱਕ ਦਿਨ ਲੱਗੇ ਦਰਬਾਰ ਵਿੱਚ ਗੋਂਦਾ ਖੱਤਰੀ ਆਇਆ, ਮੱਥਾ ਟੇਕ ਕੇ ਬੇਨਤੀ ਕੀਤੀ, ਮੈਂ ਆਪ ਜੀ ਦੀ ਮਹਾਨ ਉਪਮਾ ਸੁਣ ਕੇ ਚਰਨਾਂ ਵਿੱਚ ਹਾਜ਼ਰ ਹੋਇਆ ਹਾਂ। ਮੇਰਾ ਗਿਰਾ ਉਜੜਿਆ ਪਿਆ ਹੈ, ਉੱਥੇ ਜਿੰਨ, ਭੂਤ, ਪ੍ਰੇਤ ਆਦਿਕਾਂ ਨੇ ਵਾਸਾ ਕੀਤਾ ਹੈ। ਦਿਨੇ ਕੰਧਾਂ ਉਸਾਰਦੇ ਹਾਂ, ਰਾਤੀਂ ਭੂਤ ਢਾਹ ਜਾਂਦੇ ਨੇ। ਕਈ ਵਾਰ ਮੈਂ ਲੋਕ ਲਿਆ ਕੇ ਵਸਾਏ ਨੇ, ਉਹ ਡਰ ਕੇ ਚਲੇ ਜਾਂਦੇ ਨੇ। ਇਸ ਗੱਲ ਤੇ ਵਿਚਾਰ ਹੋਈ। ਸਾਰਾ ਪ੍ਰਸੰਗ ਗੋਂਦੇ ਨੇ ਸੁਣਾਇਆ। ਗੁਰੂ ਅੰਗਦ ਸਾਹਿਬ ਨੇ ਕਿਹਾ, ਚੰਗਾ ਮੌਕਾ ਬਣ ਗਿਆ ਹੈ, ਪੁੱਤਰਾਂ ਦੀ ਸਭ ਦੇ ਸਾਹਮਣੇ ਪਰਖ ਹੋ ਜਾਏਗੀ। ਕਹਿੰਦੇ ਹਨ ਗੱਦੀ ਦਾ ਹੱਕ ਸਾਡਾ ਹੈ। ਗੁਰੂ ਜੀ ਨੇ ਆਪਣੇ ਵੱਡੇ ਪੁੱਤਰ ਦਾਸੂ ਜੀ ਨੂੰ ਕਿਹਾ ਕਿ ਤੁਸੀਂ ਉੱਥੇ ਜਾਓ। ਇਹ ਸੁਣ ਕੇ ਦਾਸੂ ਨੇ ਜਵਾਬ ਦਿੱਤਾ, ਮੈਂ ਨਹੀਂ ਜਾਵਾਂਗਾ। ਸਾਡਾ ਘਰ ਖਡੂਰ ਹੈ, ਸਾਡੇ ਰਹਿਣ ਲਈ, ਇਹਨੂੰ ਛੱਡ ਕੇ ਮੈਂ ਕਿਤੇ ਨਹੀਂ ਜਾਵਾਂਗਾ। ਉੱਥੇ ਭੂਤ ਪ੍ਰੇਤ ਕਿਸੇ ਨੂੰ ਵਸਣ ਹੀ ਨਹੀਂ ਦਿੰਦੇ, ਮੈਂ ਜਾ ਕੇ ਮੌਤ ਸਹੇੜਨੀ ਹੈ। ਫਿਰ ਮਹਾਰਾਜ ਨੇ ਛੋਟੇ ਪੁੱਤਰ ਦਾਤੂ ਨੂੰ ਆਖਿਆ, ਤੇਰਾ ਵੱਡਾ ਭਰਾ ਨਹੀਂ ਜਾਂਦਾ, ਤੂੰ ਹੀ ਬਚਨ ਮੰਨ ਲੈ। ਇਹ ਗੋਂਦਾ ਖੱਤਰੀ ਬੇਨਤੀ ਕਰਦਾ ਪਿਆ ਹੈ, ਇਹਦੇ ਨਾਲ ਜਾ ਕੇ ਪਰਉਪਕਾਰ ਕਰੋ। ਉਸਨੇ ਵੀ ਜਵਾਬ ਦਿੱਤਾ, ਪਿਤਾ ਜੀ, ਖਡੂਰ ਵਿੱਚ ਵਸਾਂਗੇ, ਇੱਥੇ ਹੀ ਗੋਬਿੰਦ ਦੇ ਗੁਣ ਗਾਵਾਂਗੇ। ਲੋਕ ਸੁਆਰਥੀ ਆਪਣੇ ਕੰਮਾਂ ਲਈ ਬਥੇਰੇ ਆਉਂਦੇ ਹਨ, ਅਸੀਂ ਕਿਹਦੇ ਕਿਹਦੇ ਨਾਲ ਤੁਰੇ ਫਿਰੀਏ? ਕੋਈ ਵਸੇ, ਕੋਈ ਉੱਜੜ ਜਾਏ, ਸਾਨੂੰ ਕੀ? ਇਸ ਤਰ੍ਹਾਂ ਦੋਹਾਂ ਪੁੱਤਰਾਂ ਨੇ ਇਨਕਾਰ ਕਰ ਦਿੱਤਾ। ਫਿਰ ਗੁਰੂ ਮਹਾਰਾਜ ਨੇ ਅਮਰਦਾਸ ਜੀ ਵੱਲ ਨੇਤਰ ਭਰ ਕੇ ਤੱਕਿਆ, ਆਖਿਆ, ਪੁਰਖਾ, ਤੂੰ ਜਾ, ਜਿੱਥੇ ਭੂਤਾਂ ਪ੍ਰੇਤਾਂ ਦਾ ਵਾਸਾ ਹੈ, ਉੱਥੇ ਜਾ ਕੇ ਇੱਕ ਸੁੰਦਰ ਪੁਰੀ ਵਸਾਓ, ਜਿਹੜੀ ਗੁਰਕੀਰਤ ਗੁਰੂ ਜਸ ਦੀ ਪੁਰੀ ਹੋਵੇ। ਅਜੇ ਗੁਰਦੇਵ ਜੀ ਦੀ ਰਸਨਾ ਤੋਂ ਅੱਧੇ ਅੱਖਰ ਹੀ ਨਿਕਲੇ ਸਨ ਤਾਂ ਅਮਰਦਾਸ ਜੀ ਕਮਰ ਕੱਸਾ ਕਰਕੇ ਤਿਆਰ ਹੋ ਗਏ। ਹੱਥ ਜੋੜ ਕੇ ਆਖਿਆ, ਜਿਵੇਂ ਆਪ ਜੀ ਦੀ ਆਗਿਆ ਹੈ। ਮਹਾਰਾਜ ਨੇ ਸਾਰਾ ਨਕਸ਼ਾ ਸਮਝਾ ਦਿੱਤਾ ਅਸਥਾਨ ਬਣਾਉਣ ਦਾ। ਨਾਲ ਹੀ ਇੱਕ ਸੁੰਦਰ ਛਟੀ ਹੱਥ ਨਾਲ ਘੁਮਾਉਂਦਿਆਂ ਅਮਰਦਾਸ ਜੀ ਨੂੰ ਦਿੱਤੀ ਤੇ ਆਖਿਆ, ਇਸ ਨੂੰ ਭੂਤਾਂ ਦੇ ਸਨਮੁਖ ਹੋ ਕੇ ਦਿਖਾਓਗੇ ਤਾਂ ਉਹ ਸਭ ਛੱਡ ਕੇ ਭੱਜ ਜਾਣਗੇ। ਜਿੱਥੇ-ਜਿੱਥੇ ਤੁਹਾਡੇ ਚਰਨ ਪੈਣਗੇ, ਉਹ ਅਸ਼ੁਭ ਧਰਤੀ ਵੀ ਹੋਵੇਗੀ ਤਾਂ ਸ਼ੁਭ ਹੋ ਜਾਵੇਗੀ। ਆਪਣੇ ਰਹਿਣ ਵਾਸਤੇ ਸੁੰਦਰ ਮਕਾਨ ਬਣਾਓ ਜਾ ਕੇ, ਤੁਹਾਨੂੰ ਵੇਖ ਕੇ ਹੋਰ ਲੋਕ ਵੀ ਉੱਥੇ ਆ ਵਸਣਗੇ। ਇਹ ਗੋਂਦਾ ਖੱਤਰੀ ਧਨਵਾਨ ਹੈ, ਇਸ ਕੋਲੋਂ ਮਹਿਲ ਚੰਗੇ ਬਣਵਾਓ, ਇਸ ਦੇ ਨਾਮ ਤੇ ਹੀ ਨਗਰ ਦਾ ਨਾਮ ਰੱਖ ਦੇਣਾ। ਹੁਕਮ ਅਨੁਸਾਰ ਗੋਂਦੇ ਖੱਤਰੀ ਨਾਲ ਗੁਰੂ ਅਮਰਦਾਸ ਜੀ ਜਪਜੀ ਦਾ ਪਾਠ ਕਰਦੇ ਗਏ। ਜਦ ਨੇੜੇ ਗਏ ਤਾਂ ਗੁਰੂ ਜੀ ਦੀ ਛਟੀ ਭੂਤਾਂ ਨੂੰ ਦਿਖਾਈ। ਦੇਖਦਿਆਂ ਹੀ ਉਹਨਾਂ ਦੇ ਸਰੀਰਾਂ ਨੂੰ ਅੱਗ ਵਾਂਗੂ ਸੇਕ ਪਹੁੰਚਿਆ ਤੇ ਛੱਡ ਕੇ ਭੱਜਣ ਲੱਗੇ। ਜਿਉਂ-ਜਿਉਂ ਛਟੀ ਹਿਲਦੀ, ਤਿਉਂ-ਤਿਉਂ ਵਧੇਰੇ ਸੇਕ ਪਹੁੰਚਦਾ। ਆਖਰ ਸਭ ਉੱਥੋਂ ਨੱਸ ਗਏ, ਕੋਈ ਭੂਤ ਪ੍ਰੇਤ ਨਾ ਰਿਹਾ। ਚਿਣਵਾਈ ਸ਼ੁਰੂ ਕਰ ਦਿੱਤੀ।
ਗੋਂਦੇ ਖੱਤਰੀ ਨੇ ਅਨੇਕਾਂ ਕਾਰੀਗਰ ਤੇ ਮਜ਼ਦੂਰ ਲਾ ਦਿੱਤੇ। ਨਗਰੀ ਦਾ ਨਾਂ ਗੋਂਦੇ ਖੱਤਰੀ ਦੇ ਨਾਮ ਤੇ ਗੋਇੰਦਵਾਲ ਸਾਹਿਬ ਰੱਖਿਆ। ਫਿਰ ਖਡੂਰ ਸਾਹਿਬ ਗਏ। ਸਾਰੀ ਵਾਰਤਾ ਮਹਾਰਾਜ ਜੀ ਨੂੰ ਦੱਸੀ। ਸਤਿਗੁਰੂ ਜੀ ਬੜੇ ਪ੍ਰਸੰਨ ਹੋਏ। ਆਖਿਆ, ਪੁਰਖਾ, ਹੁਣ ਤੂੰ ਆਪਣੇ ਪਿੰਡ ਬਾਸਰਕੇ ਜਾ। ਬਹੁਤ ਸਮਾਂ ਹੋ ਗਿਆ ਹੈ ਤੈਨੂੰ ਆਏ ਨੂੰ। ਹੁਣ ਤੂੰ ਸੰਬੰਧੀਆਂ ਨੂੰ ਮਿਲ ਗਿਲ ਕੇ ਆਪਣੇ ਪਰਿਵਾਰ ਨੂੰ ਗੋਇੰਦਵਾਲ ਸਾਹਿਬ ਲੈ ਜਾ, ਉੱਥੇ ਜਾ ਕੇ ਵਸੋ। ਹੋਰ ਲੋਕ ਜਿਹੜੇ ਆਉਣ, ਉਹਨਾਂ ਨੂੰ ਵੀ ਉੱਥੇ ਜਗ੍ਹਾ ਦਿਓ ਵਸਣ ਵਾਸਤੇ। ਅਸੀਂ ਵੀ ਤੈਨੂੰ ਮਿਲਣ ਲਈ ਉੱਥੇ ਆਇਆ ਕਰਾਂਗੇ। ਹੁਕਮ ਦੀ ਪਾਲਣਾ ਕਰਦਿਆਂ ਆਪ ਬਾਸਰਕੇ ਗਏ। ਕੁਝ ਦਿਨ ਉੱਥੇ ਰਹਿ ਕੇ ਸਭ ਨੂੰ ਮਿਲ ਗਿਲ ਕੇ ਪਰਿਵਾਰ ਨੂੰ ਅਤੇ ਹੋਰ ਬੰਦੇ ਜੋ ਤਿਆਰ ਹੋਏ ਉੱਥੇ ਵਸਣ ਵਾਸਤੇ, ਸਭ ਨੂੰ ਲੈ ਕੇ ਗੋਇੰਦਵਾਲ ਜਾ ਕੇ ਵਾਸਾ ਕੀਤਾ। ਹੋਰ ਵੀ ਕਈ ਸੰਬੰਧੀ ਇਹਨਾਂ ਦੇ ਕੋਲ ਆ ਵਸੇ। ਅਮਰਦਾਸ ਜੀ ਆਪਣਾ ਨੇਮ ਉਸੇ ਤਰ੍ਹਾਂ ਨਿਭਾਉਂਦੇ ਰਹੇ। ਇੱਥੋਂ ਬਿਆਸਾਂ ਤੋਂ ਜਲ ਲੈ ਜਾਣਾ, ਗੁਰੂ ਜੀ ਨੂੰ ਖਡੂਰ ਜਾ ਕੇ ਇਸ਼ਨਾਨ ਕਰਾਉਣਾ, ਬਸਤਰ ਧੋਣੇ, ਲੰਗਰ ਦੀ ਸੇਵਾ ਕਰਨੀ, ਸ਼ਾਮ ਨੂੰ ਗੋਇੰਦਵਾਲ ਸਾਹਿਬ ਪਰਤ ਆਉਣਾ। ਰੋਜ਼ ਦਾ ਨੇਮ ਇਸੇ ਤਰ੍ਹਾਂ ਚੱਲਦਾ ਰਿਹਾ। ਇੱਕ ਦਿਨ ਗੁਰੂ ਮਹਾਰਾਜ ਨੇ ਆਖਿਆ, ਤੁਸੀਂ ਹੁਣ ਉੱਥੇ ਹੀ ਰਿਹਾ ਕਰੋ, ਮੈਂ ਕਦੀ-ਕਦੀ ਉੱਥੇ ਤੁਹਾਨੂੰ ਮਿਲਣ ਆ ਜਾਇਆ ਕਰਾਂਗਾ। ਇਸੇ ਤਰ੍ਹਾਂ ਹੁੰਦਾ ਰਿਹਾ। ਫਿਰ ਸਮਾਂ ਆਉਂਦਾ ਆ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਦੇਣ ਦਾ। ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ ਨਵੀਨ ਬਸਤਰ ਪਹਿਨਾਏ। ਰਿੱਧੀਆਂ ਸਿੱਧੀਆਂ ਦਾਸੀਆਂ ਹਾਜ਼ਰ ਖੜੀਆਂ ਹਨ। ਸਭ ਦਾਤਾਂ ਬਖਸ਼ ਕੇ ਬਾਬਾ ਬੁੱਢਾ ਜੀ ਤੋਂ 5 ਪੈਸੇ ਤੇ ਨਾਰੀਅਲ ਲੈ ਕੇ ਪ੍ਰਦਖਣਾ ਕੀਤੀਆਂ। ਗੁਰੂ ਘਰ ਦੀ ਰੀਤ ਅਨੁਸਾਰ ਨਾਰੀਅਲ ਝੋਲੀ ਵਿੱਚ ਪਾ ਦਿੱਤਾ, 5 ਪੈਸੇ ਅੱਗੇ ਰੱਖ ਕੇ ਮੱਥਾ ਟੇਕ ਦਿੱਤਾ। ਬਾਬਾ ਬੁੱਢਾ ਜੀ ਨੇ ਸਿੰਘਾਸਨ ਤੇ ਬਿਠਾ ਕੇ ਗੁਰਗੱਦੀ ਦਾ ਤਿਲਕ ਦੇ ਦਿੱਤਾ। ਚੇਤਰ ਸੁਦੀ 4 ਵਿਸਾਖ 3 ਸੰਮਤ 1609 ਨੂੰ ਗੁਰੂ ਜੀ ਦੀ ਆਗਿਆ ਅਨੁਸਾਰ ਸਾਰੀ ਸੰਗਤ ਨੇ ਅਮਰਦਾਸ ਜੀ ਨੂੰ ਮੱਥਾ ਟੇਕਿਆ। ਪੁਨ ਸੰਗਤ ਮਹਿ ਕਹੋ ਸੁਨਾਈ, ਮਮ ਸਰੂਪ ਅਬ ਇਹ ਸੁਹਾਈ। ਮੋ ਮਹਿ ਇਸ ਮਹਿ ਭੇਦ ਨ ਜਾਣਹੁ, ਏਕ ਸਰੂਪ ਦੁਹਨ ਕੋ ਮਾਨਹੁ।